ਸਾਡੇ ਦਿਮਾਗ ਚ ਪਾਤੀ ਇਹ ਥੋਡੀ ਮਾਂ ਐ ਇਹਨੂੰ ਪਾਲੋ ਜਿਹੜੇ ਇਹਨੂੰ ਕਹਿੰਦੇ ਆ ਸਾਡੀ ਮਾਂ ਐ ਉਹਨਾਂ ਦੇ ਘਰਾਂ ਚ ਜਾਵਾਂਗੇ ਆਖਿਆ ਉਹਰੇ ਗੱਲ ਕਰਨ ਵੀ ਇਹ ਸਾਡੀ ਮਾਂ ਉਹਨਾਂ ਦੇ ਘਰਾਂ ਚ ਜਾ ਕੇ ਦੇਖਾਂ ਕਿੰਨੀਆਂ ਕਿ ਮਾਂਵਾਂ ਰੱਖੀਆਂ ਹੋਈਆਂ ਉਹਨਾਂ ਨੇ ਆ ਸੜਕਾਂ ਦੇ ਫਿਰਦੀਆਂ ਜੜਦੀਆਂ ਤੈਨੂੰ ਮਾਰਤਾ ਮੈਨੂੰ ਮਾਰਤਾ ਬਗਾंदे ਪੁੱਤ ਮਾਰਦੇ ਮੇਰੇ ਸ਼ਹਿਰ ਦੇ ਤਿੰਨ ਬੰਦੇ ਮਾਰੇ ਨੇ ਇਹਨਾਂ ਦੇ ਦੋ ਵਾਰੀ ਮੇਰੀ ਗੱਡੀ ਦਾ ਲੱਖ ਲੱਖ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ ਆ ਪੁੱਤ ਮਾਰਿਆ ਪਿਆ ਕਿਹਦਾ ਇਹ ਐ ਐਸੇ ਸਮਾਜ ਦਾ ਪੁੱਤ ਨਾ ਇਹਨੇ ਬਾਈਕ ਖਰੀਦੀ 20-22 ਲੱਖ ਦੀ 25 ਲੱਖ ਦੀ ਜੋ ਮੀਡੀਆ ਤੋਂ ਪਤਾ ਲੱਗਦਾ ਉਹਦੇ ਉੱਤੇ ਇਹਨੇ ਕਾਉ ਸੱਸਪੀ ਦਿੱਤਾ ਇਹੇ ਆਪਦੀ ਮੌਤ ਦਾ ਮੈਂ ਕਹਿੰਦਾ ਖੁਦ ਜ਼ਿੰਮੇਦਾਰ ਆ ਇਹ ਬਟ ਆਈ ਐਮ ਵੈਰੀ ਸੌਰੀ ਸੇਇੰਗ ਥਿਸ ਅਸੀਂ ਸਾਰੇ ਉਹਦੀ ਮੌਤ ਦਾ ਜ਼ਿੰਮੇਦਾਰ ਆ ਜਿਹੜੇ ਕਾਉ ਨੂੰ ਤੜਕੇ ਘਰੋਂ ਚੱਕਦੇ ਆਂ ਬਈਆਂ ਰੋਟੀਆਂ ਲਿਆ ਕੇ ਇਹਨਾਂ ਦੇ ਮੂੰਹ 'ਚ ਪਾ ਦਿੰਦੇ ਆਂ ਇਹ ਪਲੀ ਜਾਂਦੀਆਂ ਨਹੀਂ ਤੇ ਮੁੜ ਕੇ ਫੜ ਕੇ ਇਥੋਂ ਲੈ ਜਾਂਦੇ ਨੇ ਵੱਢ ਕੇ ਇਹਨਾਂ ਨੂੰ ਐਕਸਪੋਰਟ ਕਰ ਦਿੰਦੇ ਆਂ ਪਰ ਅਰਬ ਦੇ ਮੁਲਕਾਂ ਨੂੰ ਕਦੇ ਉੱਧਰ ਤੋਂ ਸਾਰੇ ਇਹ ਯੂਰਪ ਜਾਂਦੀਆਂ ਅਮਰੀਕਾ ਜਾਂਦੀਆਂ ਅਰਬ ਕੰਟਰੀ ਜਾਂਦੀਆਂ ਸਭ ਤੋਂ ਵੱਧ ਇੰਗਲੈਂਡ ਜਾਂਦੀ ਹੈ ਠੀਕ ਹੈ ਨਾ ਮੈਂ ਇਸ ਗੱਲ ਦਾ ਦਾਵਾ ਨਹੀਂ ਕਰਦਾ ਬਟ ਮੈਂ ਪੜ੍ਹਿਆ ਸੀਗਾ ਕਿਤੇ ਠੀਕ ਹੈ ਵੀ ਸਾਡੀ ਇੱਕ ਟ੍ਰੀਟੀ ਹੋਈ ਸੀ ਜਦੋਂ ਅਸੀਂ ਆਜ਼ਾਦ ਹੋਏ ਸੀ ਯੂ ਹੈਵ ਟੂ ਸੈਂਡ ਕਾਇਮੇ ਟੂ ਯੂਕੇ ਫੋਰ ਅਸ ਅਸੀਂ ਕਿਉਂ ਪਾਲੀਏ ਇਹਨਾਂ ਨੂੰ ਜਿਨ੍ਹਾਂ ਨੇ ਭੇਜਣੀਆਂ ਨੇ ਮੁਰਗਾ ਖਾਣੇ ਆ ਮੱਛੀਆਂ ਖਾਣੇ ਆ ਸਾਰੇ ਖਾਂਦੇ ਆ ਨਾ ਕਿੱਥੋਂ ਆਂਦੀਆਂ ਨੇ ਮੈਂ ਮੁਰਗਿਆਂ ਦੀ ਫਾਰਮਿੰਗ ਕਰਦਾ ਮੈਂ ਬੱਕਰੇ ਦੀ ਫਾਰਮਿੰਗ ਵੀ ਕਰਦਾ ਮੇਰੇ ਲੱਖਾਂ ਭਰਾ ਐ ਸਮਾਜ ਦੇ ਕਰਦੇ ਹੋਣਗੇ ਇੱਕ ਹੋਰ ਚੀਜ਼ ਜੋ ਉਪਜੇ ਸੋ ਵਿਣਸ ਹੈ ਜਿਹੜਾ ਪੈਦਾ ਹੋ ਗਿਆ ਉਹਨੇ ਮਰਨਾ ਹੈ ਨਾ ਇਹ ਕਾਓ ਦੀ ਮੈਨੂੰ ਫੋਟੋ ਖਿੱਚ ਕੇ ਭੇਜ ਦਿਓ ਕਿਤੇ ਵੀ ਅਪਲੋਡ ਕਰ ਦਿਓ ਇਹ ਕੁਦਰਤੀ ਮੌਤ ਕਿਤੇ ਮਰੀ ਪਈ ਹੋਵੇ ਕਿੱਥੇ ਜਾਂਦੀਆਂ ਕਿੱਥੋਂ ਆਉਂਦੀਆਂ ਤਾਂ ਕਿੱਥੇ ਜਾਂਦੀਆਂ ਇਹ ਇਹਨਾਂ ਨੂੰ ਜੰਮ ਕੇ ਇੱਥੇ ਛੱਡ ਦਿੰਦੇ ਨੇ ਇਹ ਬਰੀਡਿੰਗ ਕਰੀ ਜਾਂਦੀ ਐ ਡਾਡੇ ਸਾਹਣ ਛੱਡੇ ਹੋਏ ਨੇ ਵਿਚੇ ਇਹਨਾਂ ਦੇ ਆਈ ਐਮ ਸੌਰੀ ਟੂ ਸੇ ਥੈਟ ਕੁੜੀਆਂ ਵੀ ਖੜੀਆਂ ਇੱਥੇ ਇਹ ਬਰੀਡਿੰਗ ਹੁੰਦੀ ਹੈ ਇੱਥੇ ਛੋਟੇ ਛੋਟੇ ਪੰਛੀਆਂ ਉਹਨਾਂ ਨੂੰ ਅਸੀਂ ਮੂੰਹ ਚ ਦੇਈ ਜਾਂਦੇ ਹਾਂ ਉਹਨਾਂ ਦੇ ਘਰਾਂ ਚੋਂ ਕੱਟਗਲ ਰੋਟੀਆਂ ਗਊ ਨੂੰ ਗਰਾਸ ਦਿਓ ਕਾਹਦਾ ਗਰਾਸ ਦਿਓ ਪਲ-ਪਲ ਕੇ ਜਿਹੜੇ ਸਾਨ ਹੋ ਰਹੇ ਨੇ ਇਹ ਰਸ਼ੀਅਨ ਟੈਂਕਾਂ ਜਿਹੜੇ ਜਿਹੜੇ ਵੱਡ-ਵੱਡ ਕੇ ਤੁਸੀਂ ਇਹਨਾਂ ਨੂੰ ਵੇਚੀ ਜਾਂਦੇ ਹੋ ਮਰਦਾ ਕੌਣਾ ਮਰਦੇ ਸਾਡੇ ਜਵਾਕ ਨਹੀਂ ਕੱਲ੍ਹ ਨੂੰ ਮੈਂ ਵੀ ਮਰ ਸਕਦਾ ਤੁਸੀਂ ਵੀ ਇਸ ਸਮਾਜ ਦੇ ਵਿੱਚੋਂ ਕੋਈ ਵੀ ਐਸੇ ਹਾਦਸੇ ਦਾ ਅਚਾਰ ਹੋ ਸਕਦਾ ਹੈ ਬੜੇ ਨੇ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਨਹੀਂ ਹੋਣੀ ਚਾਹੀਦੀ ਕਾਰਵਾਈ ਤੁਸੀਂ ਕਰੋ ਸਮਾਜ ਕਰੇ ਕਾਰਵਾਈ ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਫਿਰ ਬਾਈ ਜੀ ਕਿਸ ਨੂੰ ਮੰਨਦੇ ਹੋ ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਮੈਂ ਵੀ ਆ ਹਰ ਬੰਦਾ ਜਿਹੜੇ ਨੇ ਆ ਜਿਹੜੀਆਂ ਕਿਲਰ ਕਾਓ ਸੜਕਾਂ ਤੋਂ ਹਟਾਓ ਮੈਂ ਕਹਿੰਦਾ ਆ ਜਿਹੜੀਆਂ ਇੱਥੇ ਤੁਰੀਆਂ ਫਿਰਦੀਆਂ ਕਦੇ ਨਾ ਕਦੇ ਇਹਦੇ ਮੂੰਹ 'ਚ ਰੋਟੀ ਮੈਂ ਵੀ ਦਿੱਤੀ ਹੋਊਗੀ ਸਾਡੇ 25 ਕਿੱਲੇ ਸੜਕ ਕਣਕ ਦੇ ਮੱਚ ਗਏ ਸੀ ਅੱਜ ਤੋਂ ਘੱਟੋ ਘੱਟ 10-12 ਸਾਲ ਪਹਿਲਾਂ ਮੇਰੇ ਮਨ ਦੇ ਵਿੱਚ ਇਹ ਭਾਵਨਾ ਸੀਗੀ ਮੈਂ ਆਪਦੇ ਚਾਚਾ ਜੀ ਨੂੰ ਕਿਹਾ ਚਾਚਾ ਜੀ ਬਹੁਤ ਵੱਡਾ ਨੁਕਸਾਨ ਹੋ ਗਿਆ ਅੰਨ ਦਾ ਆਪਾਂ ਇੱਕ ਪੁੰਨ ਕਰਦੀਏ ਕਹਿੰਦੇ ਕੀ ਮਾਖੇ ਆਪਾਂ 25 ਕਿੱਲੇ ਹੁਣ ਜੋ ਮੱਕਾ ਜਾਂ ਜਵਾਰ ਬੀਜ ਦਿੰਦੇ ਆ ਇਹ ਆਪਾਂ ਗਊਸ਼ਾਲਾ ਛੱਡ ਦਿਆਂਗੇ ਪਰ ਉਹ ਮੇਰੀ ਬਹੁਤ ਵੱਡੀ ਗਲਤੀ ਸੀ ਅੱਜ ਮੈਂ ਮੰਨਦਾ ਠੀਕ ਹੈ ਕਿਉਂ ਛੱਡਦੇ ਆ ਅਸੀਂ ਕਿਉਂ ਪਾਲੀਏ ਇਹਨਾਂ ਨੂੰ ਜਿਆਦਾ ਫੜਕੇ ਸਾਰੀਆਂ ਗਊਸ਼ਾਲਾ ਜਤੜ ਤੁਹਾਨੂੰ ਹੁਣ ਪਤਾ ਲੱਗਿਆ ਨਾ ਕੌਣ ਜ਼ਿੰਮੇਦਾਰ ਹੈ ਤੁਸੀਂ ਵੀ ਜ਼ਿੰਮੇਦਾਰ ਹੋ ਸਾਰਾ ਇੱਕ ਇੱਕ ਬੰਦਾ ਜ਼ਿੰਮੇਦਾਰ ਹੈ ਜਿਹੜਾ ਇੱਥੇ ਇੰਡੀਆ ਦਾ ਬਸੰਦਾ ਹੈਗਾ ਪੈਸਾ ਇਕੱਠਾ ਕਰਨ ਦੀ ਸਕੀਮ ਹੈ ਹੋਰ ਕੁਝ ਨਹੀਂ ਕਾਉਸਸ ਜਿਵੇਂ ਜੀਐਸਸੀ ਸਟੇਟ ਦਾ ਤੇ ਸੈਂਟਰ ਦਾ ਬਿੱਲ ਤੇ ਆਉਂਦੇ ਨੇ ਸਰਕਾਰ ਪਹਿਲਾਂ ਤਾਂ ਇਹ ਕੰਮ ਕਰੇ ਕਾਉਸਸ ਜਿੰਨਾ ਸਾਡੇ ਤੋਂ ਕਲੈਕਟ ਕਰਦੀ ਹੈ ਉਹ ਇੱਕ ਡਿਟੇਲ ਉਹਦੇ ਵਿੱਚ ਬਿਲਿੰਗ ਦੇ ਵਿੱਚ ਆਉਣੀ ਚਾਹੀਦੀ ਹੈ ਅਸੀਂ ਮੈਂ ਕੀ ਦਿੱਤਾ ਅੱਜ ਮੈਂ ਖਾ ਕੇ ਆਇਆ 500 ਰੁਪਈਆ ਦਾ ਖਾ ਕੇ ਆਇਆ ਮੈਂ ਕਾਉਸਸ ਦੇ ਕੇ ਆਇਆ ਔਰ ਮੈਂ ਵੀ ਇਹਦਾ ਜ਼ਿੰਮੇਦਾਰ ਆਏ ਹੇ ਜਵੰਦੇ ਦੀ ਮੌਤ ਦਾ ਹੁਣ ਸਾਰੇ ਜਾਣੇ ਕਿਨਾਰਾ ਮੇਰੇ ਨਾਲ ਬੁਲੰਦ ਕਰੋ ਜੇ ਤੁਸੀਂ ਜਵੰਦੇ ਨੂੰ ਪਿਆਰ ਕਰਦੇ ਹੋ ਇਹ ਤੁਸੀਂ ਹੱਥੇ ਰੋਕਣਾ ਚਾਹੁੰਦੇ ਹੋ ਮੈਂ ਕਹਾਂਗਾ ਕਿਲਰ ਕਾਓ ਤੁਸੀਂ ਕਹਿਣਾ ਸਮਾਜ ਤੋਂ ਹਟਾਓ ਕਹੋਗੇ ਨਹੀਂ ਕਹੋਗੇ ਤੁਸੀਂ ਸਾਰੇ ਚੁੱਪ ਕਰ ਗਏ ਯਾਰ ਤੁਸੀਂ ਕੀ ਗੱਲ ਕੱਲਾ ਕੱਲਾ ਬੰਦਾ ਤੁਹਾਨੂੰ ਸਾਰੇ ਨੂੰ ਲੀਡ ਕਰੂਗਾ ਤਾਂ ਗਏ ਕਹੋਂਗੇ ਕਹੋ ਕਿਲਰ ਕਾ ਸਮਝਾਓ ਸਮਾਜ ਤੋਂ ਹਟਾਓ ਸਮਾਜ ਤੋਂ ਹਟਾਓ ਮੈਂ इमोशनल ਆ ਮੈਨੂੰ ਬੜਾ ਦੁੱਖ ਆ ਮੈਂ ਘਰੇ ਬੈਠਾ ਸਾਰਾ ਦਿਨ ਦੇਖੀ ਜਾਂਦੇ ਸੀ ਹੁਣ ਕੀ ਹੋ ਰਿਹਾ ਹੁਣ ਕੀ ਹੋ ਰਿਹਾ ਅੱਜ ਸਵੇਰੇ ਪਤਾ ਲੱਗਿਆ ਮੈਂ ਆਪਣੇ ਆਫਿਸ ਜਾ ਰਿਹਾ ਸੀਗਾ ਮੇਰੇ ਨਾਲ ਮੇਰਾ ਬ੍ਰਦਰ ਹੈ ਵੱਡਾ ਮੈਂ ਕਿਹਾ ਨਹੀਂ ਯਾਰ ਪਹਿਲਾਂ ਫੌਟੋਸ ਚੱਲ ਇੱਥੋਂ ਦੀ ਹੋ ਕੇ ਗਏ ਆ ਅੱਗੇ ਜਾਵਾਂਗੇ ਬੱਤ ਮੇਰੀ ਹੱਥ ਬੰਨ ਕੇ ਬੈਂਦੀ ਐ ਕੱਲੇ ਕੱਲੇ ਬਛਿੰਦੇ ਨੂੰ ਜਿਹੜੇ ਮੇਰੇ ਭਰਾ ਇਹਨਾਂ ਨੂੰ ਮਾਵਾ ਮੰਨਦੇ ਨੇ ਮੰਨਣ ਮੇਰੇ ਵੀ ਭਰਾ ਨੇ ਉਹ ਠੀਕ ਹੈ ਨਾ ਪਰ ਤੁਸੀਂ ਮਾਵਾਂ ਨੂੰ ਆਪਦੀਆਂ ਜੀ ਦੁਰਗਤੀ ਆਏ ਨਾ ਕਰੋ ਵੀ ਸੜਕਾਂ ਦੇ ਉੱਤੇ ਰੁਲਦੀਆਂ ਫਿਰਦੀਆਂ ਨੇ ਗੰਦ ਖਾਂਦੀਆਂ ਫਿਰਦੀਆਂ ਨੇ ਤੇ ਫਿਰ ਲੋਕਾਂ ਦੇ ਵਿੱਚ ਵੱਜਦੀਆਂ ਨੇ ਕਦੇ ਨਾ ਕਦੇ ਤੁਹਾਡੇ 'ਚ ਵੀ ਵੱਜ ਸਕਦੀ ਆ ਇਹ ਤੁਹਾਡੇ ਪਰਿਵਾਰ ਨਾਲ ਵੀ ਇਹ ਆਸਾ ਹੋ ਸਕਦਾ ਹੈ ਮੇਰੇ ਨਾਲ ਦੋ ਵਾਰੀ ਹੋਇਆ ਹੋਇਆ ਹੈ ਮੇਰੇ ਜਾਨ ਪਛਾਣ ਦੇ ਮੇਰੇ ਸ਼ਹਿਰ ਰਤੀਏ ਦੇ ਬੰਦੇ ਤਿੰਨ ਚਾਰ ਇਹਨਾਂ ਦੇ ਮਾਰੇ ਹੋਏ ਨੇ ਵਿੱਚ ਤੇ ਆਹ ਦਾ ਹੁਣ ਯਾਰ ਇਹ ਗੱਲ ਤਾਂ ਹਾਈਲਾਈਟ ਹੋ ਗਈ ਕਿਉਂਕਿ ਰਾਜਵੀਰ ਜਵੰਦੇ ਨਾਲ ਜੁੜ ਗਈ ਆ ਕੇ ਪਰ ਰਾਜਵੀਰ ਜਵੰਦੇ ਨੂੰ ਜੇ ਪਿਆਰ ਕਰਦੇ ਹੋ ਤੁਸੀਂ ਸੌਰੀ ਮੇਰਾ ਥੱਕ ਗਿਆ ਸੌਰੀ ਜੇ ਰਾਜਵੀਰ ਜਬੰਦੇ ਨੂੰ ਤੁਸੀਂ ਪਿਆਰ ਕਰਦੇ ਆ ਤਾਂ ਜਿੱਥੇ ਵੀ ਇਹ ਤੁਹਾਨੂੰ ਦੇਖਦੀ ਹੈ ਇਹ گاਾਂ ਇਹਨੂੰ ਧੱਕੇ ਮਾਰੋ ਜਿਹੜਾ ਕਹਿੰਦਾ ਇਹ ਮਾਂ ਹੈ ਸਾਡੀ ਉਹਦੇ ਘਰੇ ਬਾੜੋ ਇਹਨੂੰ ਡੀਸੀ ਆਫਿਸ 'ਚ ਬਾੜੋ ਐਸਡੀਓ ਆਫਿਸ 'ਚ ਬਾੜੋ ਪੁਲਿਸ ਵਾਲੇ ਆਉਂਦੇ ਆ ਪੁਲਿਸ ਦਾ ਥਾਣੇ 'ਚ ਤੱਕ ਵਾ ਇਹਨਾਂ ਨੂੰ ਥੋਡੀ ਮਾਂ ਹੈ ਜਿਹੜੀ ਜਿਹੜਾ ਬੰਦਾ ਕਹਿੰਦਾ ਮੇਰੀ ਮਾਂ ਹੈ ਸਰਕਾਰ ਕਹਿੰਦੀ ਇਹਦੇ ਕਾਹੋ ਮਾਂ ਸਾਡੀ ਸਰਕਾਰ ਦਾ ਜਿੱਥੇ-ਜਿੱਥੇ ਆਫਿਸ ਨੇ ਉਹਨਾਂ ਨੂੰ ਬਾੜੋ ਉੱਥੇ ਲੱਜਾ ਕੇ